ਲਓ ਬਾਈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਬਾਈ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਵੀਰ ਜੀ, ਟਾਈਮ ਹੋ ਗਿਆ 4:15 ਦਾ ਤੇ ਆਪਾਂ ਪਾਣੀ ਛੱਡਿਆ ਏ। ਆਪਣੀ ਸੀਗੀ ਵਾਰੀ, ਪਾਣੀ ਛੱਡਿਆ ਏ ਬਾਈ। ਉੱਥੇ ਹਨੇਰਾ, ਉੱਥੇ ਮੈਂ ਤਾਂ ਨਹੀਂ ਵੀਡੀਓ ਬਣਾਈ, ਉੱਥੇ ਚਾਨਣ ਹੈ ਨਹੀਂਗਾ। ਪਾਣੀ ਛੱਡਿਆ ਤੇ ਜੋਤ ਧੋਈ ਜਾਂਦਾ ਪੈਰ। ਲਓ, ਆ ਗਏ ਬਾਈ ਆਪਾਂ ਘਰੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਜੀ, ਆਪਾਂ ਚੱਲੇ ਆ ਪਾਣੀ ਵੱਢਣ। ਪਾਣੀ ਵੱਢ ਕੇ ਛੱਡਿਆ ਕੇ ਤੇ ਫੇਰ ਮਿਲਦੇ ਆ ਬਾਈ ਆ ਕੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ, vlog ਤਾਂ ਆਪਾਂ ਸੁਬਾਹ ਹੀ ਸ਼ੁਰੂ ਕਰਤਾ ਸੀਗਾ। ਤੇ ਆਹ ਨਾ ਆਪਣੇ ਕਬੂਤਰ ਬੈਠਾ, ਹਰਾ ਜਿਹਾ ਢਿੱਡ ਆ ਊਸੇ ਤੇ ਆਹ ਹੁੰਦਾ। ਇਹ ਕਬੂਤਰ ਨਾ 100% ਇਹ ਕਬੂਤਰ ਆਪਣਾ। ਕਾਰਨ ਕੀ ਆ? ਕਿਉਂਕਿ ਆਪਣੇ ਬੱਚੇ ਗਵਾਚੇ ਆ ਨਾ ਜਿਹੜੇ।
ਢਿੱਡ ਇਹਦਾ ਕਾਲਾ ਮਾੜਾ ਜਿਹਾ।
ਠੀਕ ਆ, ਇਹ ਬੱਚਿਆਂ ਦੇ ਰੰਗ ਆ, ਕੋਈ ਨਹੀਂ, ਤਾੜ ਕੇ ਪਤਾ ਲੱਗ ਜੂਗਾ, ਕਿਉਂਕਿ ਆਪਣੇ ਚਾਰ ਪੰਜ ਵਾਰੀ ਬਹਿ ਗਿਆ। ਠੱਲ ਹੈ ਨਹੀਂ?
ਠੱਲ ਲਾਤੀ।
ਠੱਲ ਇਹਨੇ ਲੇਹ ਤੋਂ ਲਾਤੀ ਹੈ ਕਿਸੇ ਨੇ, ਕਬੂਤਰ ਆਪਣਾ। ਬਾਕੀ ਲੱਗ ਜੂਗਾ ਪਤਾ, ਜੇ ਤਾਂ ਨਿੱਕਾ ਜੇ ਤਾਂ ਨਿੱਕਾ ਬੱਚਾ ਆਇਆ, ਠੀਕ ਆ, ਫਿਰ ਤਾਂ ਆਪਣਾ ਨਹੀਂ ਗਾ ਇਹ, ਫਿਰ ਤਾਂ ਆਪਾਂ
ਚਾਰ ਵਾਰੀ ਬਹਿ ਗਿਆ। ਜਾਂਦਾ ਹੀ ਨਹੀਂ ਕਿਤੇ, ਆ ਮੁੜਿਆ।
ਜੇ ਹੋਇਆ ਬੱਚਾ ਵੱਡਾ ਤੇ ਫੇਰ ਬਾਈ ਜੀ ਬੱਚਾ ਆਪਣਾ ਇਹ, ਕਿਉਂਕਿ ਆਪਾਂ ਕਾਫੀ ਟਾਈਮ ਬਾਅਦ ਛੱਡੇ ਸੀਗੇ।
ਆ ਮੁੜਿਆ।
ਚਲੋ ਲੱਗ ਜੂਗਾ ਪਤਾ। ਨਿੱਕੇ ਬੱਚੇ ਤਾਂ ਬਾਈ ਬਾਹੇ ਪਏ ਆ। ਨਿੱਕੇ ਬੱਚੇ ਬਾਅਦ ਕਿੱਧਰ ਆ ਗਿਆ? ਆ ਗਿਆ ਕਬੂਤਰ, ਆ ਕਬੂਤਰ। ਲੱਗ ਜੂਗਾ ਪਤਾ ਕਿਹਦਾ। ਜੇ ਤਾਂ ਨਿੱਕਾ ਬੱਚਾ ਤਾਂ ਆਪਣਾ ਨਹੀਂ, ਤੇ ਜੇ ਹੋਰ ਆ ਤਾਂ ਫਿਰ ਕੁਛ ਕਹਿ ਨਹੀਂ ਸਕਦੇ। ਲਓ ਬਈ ਮਿੱਤਰੋ, ਅੱਜ ਆਪਾਂ ਛੱਡਿਆ ਵਾਹਵਾ ਇਹਨਾਂ ਦੇ ਵਿੱਚ ਆ ਯਾਰ।
ਆ ਗਿਆ, ਆਪਣਾ ਹੀ ਆ। ਡੈਡੀ, ਲਾ ਦੇ ਛਤਰੀਆਂ।
ਖੜ ਜਾ ਇੱਕ ਮਿੰਟ, ਲਾ ਦੇ। ਲਓ ਬਈ ਮਿੱਤਰੋ, 10 ਛੱਡੇ ਸੀ ਤੇ ਚਾਰ ਫਿਰਦੇ ਆ, ਛੇ ਬਹਿ ਗਏ ਬਾਈ। ਤੇ ਆਹ ਬੱਚੇ ਥੋੜ੍ਹੇ ਜਿਹੇ ਸੀਗੇ ਢਿੱਲੇ, ਜਿਹੜੇ ਆ ਜੋ ਚੱਕੀ ਆਉਂਦਾ, ਬੱਚੇ ਢਿੱਲੇ ਸੀਗੇ। ਤੇ ਇਹ ਬੱਚਿਆਂ ਨੂੰ ਦਵਾਈ ਦਵੂਈ ਦੇ ਕੇ ਧੁੱਪੇ ਪਾਇਆ ਸੀ। ਮੈਂ ਕਿਹਾ ਬਈ ਦੂਜੇ ਵੀ ਨਿੱਕੇ ਲਾਹ ਲਏ, ਉਹਨਾਂ ਨੂੰ ਛੋਲੇ ਦੇ ਦੂਗਾ ਇਹ।
ਲਓ ਬਈ ਮਿੱਤਰੋ, ਇੱਕ ਡਿੱਗ ਪਿਆ ਸੱਚ, ਉਹ ਵੀ ਆਪਣਾ ਜਿਹੜਾ ਇੱਕ ਆਪਣਾ ਬੇਲੀ ਬਿਮਾਰ ਹੋ ਗਿਆ, ਬੁਖਾਰ ਬਖੂਰ ਚੜ੍ਹੀ ਜਾਂਦਾ ਉਹਨੂੰ, ਉਹ ਡਿੱਗ ਪਿਆ। ਹਰੀ ਲਾਲ ਬਗਲ ਵਾਲਾ ਆ ਬੈਠਾ, ਇਹ ਆ ਬੈਠਾ। ਠੀਕ ਆ, ਦੂਜੇ ਬਹਿ ਗਏ, ਉਹ ਨਿੱਕੇ ਬੱਚੇ ਲਾਹ ਕੇ ਲਿਆਉਣੇ ਆ। ਤੇ ਲਓ ਬਈ ਮਿੱਤਰੋ, ਬੱਚਿਆਂ ਨੂੰ ਦੇ ਦਈਏ ਛੋਲੇ, ਬੱਚੇ ਲਾਹ ਲਿਆਂਦੇ ਆ, ਇਹਨਾਂ ਨੂੰ ਦੇਣ ਲੱਗੇ ਆ ਛੋਲੇ। ਆਏ ਆ ਭੈਣ ਚੋਦ ਦੇ ਖੰਭ ਖਾ ਗਏ ਸੀ, ਕਿਵੇਂ ਕੀਤਾ ਪਿਆ। ਇਹਨਾਂ ਨੂੰ ਦੇ ਕੇ ਛੋਲੇ ਤੇ ਜੋਤ ਦੇਈ ਜਾਂਦਾ, ਮੈਂ ਵੀ ਲੱਗਦਾ। ਬਈ ਮਿੱਤਰੋ, ਚੀਨੇ ਕਬੂਤਰ ਆਪਣੇ ਬਹਿ ਗਏ ਆ ਤੇ ਦੋ ਉਹ ਆਏ ਬੈਠੇ ਆ ਤੇ ਕਬੂਤਰ ਆਪਣੇ ਜਿਹੜੇ ਦੋ ਡਿੱਗਦੇ ਉਹੀ ਬੈਠੇ ਆ ਇੱਥੇ। ਤੇ ਪੂੰਝੇ ਵਾਲੀ ਹਜੇ ਫਿਰਦੀ ਆ ਜਾਂਦੀ, ਉਹ ਮੁੜ ਗਈ ਫਿਰ। ਉਹ ਦੋ ਬਹਿ ਗਏ। ਜੋਤ ਨੂੰ ਮੈਂ ਕਿਹਾ ਲਿਆ ਤਾੜ ਕੇ ਇਹਨਾਂ ਨੂੰ, ਟਾਈਮ ਨਾਲ ਪਾਣੀ ਪੂਣੀ ਖਿੱਚਣ ਫਿਰ ਦਾਣੇ ਦੂਣੇ ਪਾ ਕੇ ਨਾ ਟਾਈਮ ਨਾਲ ਤੇ ਵਿੱਚ ਕਰ। ਤੇ ਇਹਨਾਂ ਨੂੰ ਮੈਥੋਂ ਹੀ ਤੜਨਗੇ ਤੇ ਤੜਨੇ ਨਹੀਂ ਜਵਾਕ ਤੋਂ। ਲਓ ਬਾਈ, ਆਪਾਂ ਚੱਲਦੇ ਹਾਂ, ਤਾੜਨ ਆ ਜਾਂਦੀ ਪੂੰਝੇ ਵਾਲੀ, ਉਹਨਾਂ ਨੂੰ ਤਾੜ ਕੇ ਚੱਲ ਗਏ। ਲਓ ਬਾਈ ਜੀ, ਆਹ ਲਾ ਤੀਆਂ ਆਪਾਂ ਦੋ ਜੋੜੀਆਂ, ਆਹ ਲਾਤਾ ਟੁੰਡਾ ਲਾਤਾ ਇਹਦੇ ਨਾਲ ਸ਼ਾਹ ਅੱਖ ਆ ਤੇ ਕਬੂਤਰੀ ਹੈਗੀ ਆ ਹਰੀਆਂ ਦੀ। ਤੇ ਇੱਕ ਥੱਲੇ ਬਾਈ ਜੀ ਆ ਚੀਨੀ ਆਪਣੀ, ਚੀਨੀ ਲਾਤੀ ਤੇ ਚੀਨਾ ਹੀ ਕਬੂਤਰ ਆ ਖੱਟੀਆਂ ਦਾ। ਤੇ ਕਬੂਤਰੀ ਵੀ ਖੱਟੀਆਂ ਦੀ ਆ, ਦੋਵੇਂ ਖੱਟੀਆਂ ਦੇ ਆ ਬਾਈ। ਇਹ ਉਹ ਆ ਬੱਚਾ ਕੱਢੀ ਬੈਠੀ ਆ। ਆਹ ਦੋ ਨਵੀਆਂ ਲਾਈਆਂ ਬਾਈ, ਆਹਾ ਤੇ ਆਹਾ। ਲਓ ਬਾਈ ਜੀ, ਲਓ ਭਰਾ, ਦਾਣਾ ਪਾਣੀ ਦਿੱਤਾ ਆਪਾਂ ਪਾ ਤੇ ਉਹ ਐਂ ਉਤਰੇ ਆਉਣਗੇ ਬਸ ਹੌਲੀ ਹੌਲੀ ਆ ਕੇ ਖਾਈ ਜਾਣਗੇ। ਤੇ ਆ ਬੱਚੇ ਆ, ਆ ਕੱਢੀ ਬੈਠੀ ਆ, ਠੀਕ ਆ। ਤੇ ਬਾਈ ਆਪਾਂ ਤੁਹਾਨੂੰ ਦਿਖਾਉਣੇ ਆ, ਇਹਨੇ ਕੱਢ ਲਏ, ਨਹੀਂ ਕੱਢੇ, ਇਹਨੇ ਦੂਜਾ ਕੱਢ ਲਿਆ, ਕੱਢ ਲਿਆ, ਕੱਢ ਲਿਆ, ਕੱਢ ਲਿਆ, ਕੱਢ ਲਿਆ। ਲਓ ਬਾਈ, ਇਹਨੇ ਵੀ ਦੋਵੇਂ ਕੱਢ ਲਏ। ਆ ਵੀ ਲਾਹੀ ਬੈਠੀ ਆ, ਇੱਧਰ ਸ਼ਾਹ ਵੀ ਲਾਹੀ ਬੈਠੀ ਆ। ਬਾ ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ। ਟੂਸੇ ਵਾਲੀ ਵੀ ਲਾਹੀ ਬੈਠੀ ਆ ਤੇ ਸੱਚੇ ਪਾਤਸ਼ਾਹ ਮਿਹਰ ਕਰੇ। ਤੇ ਆ ਬਾਈ ਬਾਜੀਆਂ ਵਾਲੇ ਦੇ ਆ। ਲਓ ਬਾਈ ਮਿੱਤਰੋ, ਪੱਠੇ ਪੁੱਠੇ ਪਾਏ ਪਏ ਆ। ਕੱਲ੍ਹ ਜਵਾਰ ਤੇ ਕਰਤੀ ਬਾਈ ਆਪਾਂ ਸਪਰੇਅ। ਸਪਰੇਅ ਕਰਨੇ ਕਰਕੇ ਤੇ ਫਿਰ ਅੱਜ ਪੱਠੇ ਨਹੀਂ ਵੱਢੇ, ਦਾਣਾ ਲਾ ਕੇ ਕਿਰਾਂ ਰੱਖਤਾ ਤੇ ਭਾਈ ਪੱਠੇ ਬੀਜਣ ਆਉਂਦਾ। ਤੇ ਹੁਣ ਲਾ ਕੇ ਫੋਨ ਪੁੱਛਦੇ ਆ ਬਈ ਕਿੰਨਾ ਕੁ ਟਾਈਮ ਲਾਏਗਾ ਤੇ ਦੇ ਕੇ ਛਿੱਟਾ ਬੀਜ ਕੇ ਪੱਠੇ, ਫਿਰ ਆਪਾਂ ਬਾਈ ਜੱਸੇ ਨੂੰ ਫੜਾ ਕੇ ਆਉਣੀ ਕਬੂਤਰੀ, ਨਾਲੇ ਕਬੂਤਰੀ ਫੜਾ ਆਵਾਂਗੇ ਤੇ ਨਾਲੇ ਕਬੂਤਰ ਵੇਖ ਆਵਾਂਗੇ। ਠੀਕ ਆ ਜੀ।
ਲਓ ਬਾਈ ਓਏ, ਲਓ ਬਾਈ ਜੀ, ਆਪਾਂ ਚੱਲ ਪਏ ਮੱਲਣ ਆਪਣੇ ਨਾਲ ਜੰਗ ਜੰਗ ਬੋਲ ਬੇਲੀਓ। ਆਪਾਂ ਚੱਲੇ ਆਂ ਬਾਈ, ਬਾਈ ਦੀ ਕਬੂਤਰੀ ਫੜਾਉਣ ਚੱਲੇ ਆਂ ਤੇ ਚੱਲਦੇ ਆਂ ਬਾਈ ਕੋਲੇ। ਸੂਏ 'ਚ ਪਾਣੀ ਕਾਫੀ ਸੀਗਾ ਪਰ ਰਾਤ ਨਹੀਂ ਸੀ। ਆਪਾਂ ਫੜਾ ਕੇ ਬਾਈ ਦੀ ਕਬੂਤਰੀ, ਜੇ ਉੱਥੇ ਵੀਡੀਓ ਬਣਾਈ ਤਾਂ ਫਿਰ ਜ਼ਰੂਰ ਬਣਾਵਾਂਗੇ ਤੇ ਨਹੀਂ ਫਿਰ ਨਹੀਂ ਬਣਾਉਂਦੇ। ਮਿਲਦੇ ਆਂ ਬਾਈ ਕੋਲੇ ਚੱਲ ਕੇ। ਲਓ ਬਾਈ ਮਿੱਤਰੋ, ਆ ਗਏ ਆਪਾਂ ਬਾਈ ਕੋਲੇ, ਕਬੂਤਰੀ ਫੜਾਉਣ ਆਏ ਸੀ। ਇਹ ਰਹੇ ਬੱਚੇ ਤੇ ਆਹ ਕਬੂਤਰੀ ਛੱਡ ਕੇ ਗਏ ਆ ਜੀ ਆਪਾਂ। ਬਾਈ ਮਿੱਤਰੋ, ਧੂੰਆਂ ਆਪਾਂ ਦਿੱਤੀਆਂ ਬਾਈ ਪਾ, ਇਧਰੋਂ ਨਿਬੜ ਗਿਆ ਕੰਮ ਆਪਣਾ, ਪੱਠੇ ਪੁੱਠੇ ਰਲਾ ਤੇ ਉਹ ਦੋ ਕਬੂਤਰ ਹੁਣ ਆਏ ਆ ਜਿਹੜੇ ਡਿੱਗਦੇ ਆ ਉਹ, ਤੇ ਉਹਨਾਂ ਨੂੰ ਲਾਉਣੇ ਆ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਆ vlog ਦੀ ਸਮਾਪਤੀ। ਮਿਲਦੇ ਆ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ ਤੇ ਵੀਰ ਬਣ ਕੇ ਸਪੋਰਟ ਕਰਿਆ ਕਰੋ ਭਰਾ ਬਣੇ। ਉਹ ਰਹਿ ਗਏ ਤੇ ਉਹਨਾਂ ਨੂੰ ਆਪਾਂ ਲਾਉਣੇ।